ਅੱਜ ਅਸੀਂ ਆਏ ਹਾਂ ਪਿੰਡ ਸੂਸਾਂ ਵਿੱਚ, ਜੋ ਸਵਾਗਤ ਹੈ ਤੁਹਾਡਾ Punjabi Web TV News Bhogpur ਤੇ। ਮੈਂ ਤੁਹਾਡਾ ਆਪਣਾ ਬਾਬਾ ਸਰਜੀਤ ਸਿੰਘ। ਆਪਾਂ ਉਸ ਸੰਬੰਧ 'ਚ ਗੱਲ ਕਰਾਂਗੇ ਅੱਜ, ਜਿਹੜਾ ਹੁਸ਼ਿਆਰਪੁਰ ਕੋਰਟ ਨੇ ਇੱਕ ਫੈਸਲਾ ਦਿੱਤਾ ਕੱਲ੍ਹ, ਜੋ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਸੂਸਾਂ ਵਾਲੇ, ਡੇਰਾ ਸੂਸਾਂ ਵਾਲਾ ਕਹਿੰਦੇ ਇਹਨੂੰ ਡੇਰੇ ਨੂੰ। ਇਹਦਾ ਕੋਈ ਸੰਘਰਸ਼ ਚੱਲਦਾ ਸੀ, ਕਾਫੀ ਸਮੇਂ ਤੋਂ ਕੇਸ ਚੱਲਦਾ ਸੀ, ਜੋ ਦਮਦਮੀ ਟਕਸਾਲ ਵੱਲੋਂ ਪਾਇਆ ਗਿਆ ਸੀ ਇਹ ਕੇਸ। ਤੇ ਉਹਦੇ ਸੰਬੰਧ ਵਿੱਚ ਜੋ ਪਿੰਡ ਦੇ ਵਸਨੀਕ ਸੀ, ਉਹਨਾਂ ਨੇ ਵੀ ਇਹਦਾ ਪਕੜ ਕੀਤੀ ਇਸ ਕੇਸ ਦੀ, ਕਿਉਂਕਿ ਉਹ ਵੀ ਸੇਵਾਦਾਰ ਵਜੋਂ ਅੰਦਰ ਕੁਝ ਪਿੰਡ ਦੇ ਬੰਦਿਆਂ ਨੇ ਕੁਝ ਉਦੋਂ ਲਿਖ ਕੇ ਦਿੱਤਾ ਸੀ ਉਹਨਾਂ ਨੂੰ ਜਾਂ ਕਿੰਨਾ ਵੀ ਸੀ, ਤੇ ਉਹ ਸੇਵਾਦਾਰ ਦਮਦਮੀ ਟਕਸਾਲ ਸੇਵਾ ਕਰ ਰਹੀ ਹੈ ਅੰਦਰ। ਆਪਾਂ ਉਸ ਸੰਬੰਧ ਵਿੱਚ ਗੱਲ ਕਰਦੇ ਹਾਂ ਅੱਜ ਜੋ ਨਰਿੰਦਰ ਸਿੰਘ ਤੇ ਅਰਵਿੰਦ ਜੀ ਭਾਜੀ, ਅਰਵਿੰਦ ਸਿੰਘ ਤੇ ਰਵਿੰਦਰ ਸਿੰਘ, ਨਰਿੰਦਰ ਸਿੰਘ ਜੀ ਸੂਸਾਂ ਤੋਂ ਜੋ, ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਕਿ ਇਸ ਸੰਬੰਧ ਵਿੱਚ ਅੱਜ ਜੋ ਫੈਸਲਾ ਆ, ਉਹ ਦੱਸਣਗੇ ਤੁਹਾਨੂੰ ਡੇਰੇ ਬਾਰੇ ਤੇ ਕੀ ਫੈਸਲਾ ਇਸ ਸੰਬੰਧ ਵਿੱਚ ਦੱਸਣਗੇ ਬਾਬਾ ਜਵਾਹਰ ਦਾਸ ਜੀ ਡੇਰਾ ਸੂਸਾਂ ਵਾਲਿਆਂ 'ਚ। ਹਾਂਜੀ ਨਰਿੰਦਰ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜੀ welcome ਕਰਦੇ ਹਾਂ ਅਸੀਂ। ਪਿੰਡ ਸੂਸਾਂ ਦੇ ਵਿੱਚ ਤੁਸੀਂ ਆਏ ਹੋ, ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੀ ਧਰਤੀ ਤੇ ਆਏ ਆ ਤੁਸੀਂ। ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਚੱਲ ਰਹੀ ਆ, ਖਬਰਾਂ ਚੱਲਣੀਆਂ ਆ। ਇਹ ਗੱਲ ਇਸ ਤਰ੍ਹਾਂ ਸੀਗੀ, ਗੱਲ 2018 ਦੀ ਹੈਗੀ ਹੈ। 2018 ਦੇ ਵਿੱਚ ਸਾਡੇ ਪਿੰਡ ਦੇ ਵਿੱਚ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦਾ ਡੇਰਾ ਜਿਹੜਾ ਹੈ, ਬਾਬਾ ਜੀ ਦਾ ਆਪਣਾ ਹੀ ਡੇਰਾ ਹੈ, ਆਪਣੀ ਹੀ ਜ਼ਮੀਨ ਦੇ ਵਿੱਚ, ਜੱਦੀ ਜ਼ਮੀਨ ਦੇ ਵਿੱਚ ਬਹਿ ਕੇ ਭਗਤੀ ਕੀਤੀ, ਬਲੂਣੀ ਖੜੀ ਕੀਤੀ ਉਹਨਾਂ ਨੇ 12 ਸਾਲ ਫਿਰ ਸਰੋਵਰ ਸਾਹਿਬ ਦੀ ਸੇਵਾ ਕੀਤੀ ਹੈ। ਬਾਕੀ ਤੁਸੀਂ ਵੀ ਜਾਣੀ ਜਾਣੀ ਹੋ, ਲੋਕਲ ਹੋ ਤੁਸੀਂ। ਉਹਦੇ ਵਿੱਚ ਕੋਈ ਪਿੰਡ ਦੇ ਇੱਕ ਦੋ ਵਾਰ ਦੋ ਧੜੇ ਸੀਗੇ, ਉਹਨਾਂ ਦੇ ਵਿੱਚੋਂ ਆਪਸੀ ਤਕਰਾਰ ਚੱਲ ਪਏ। ਤਾਂ ਇੱਕ ਧੜੇ ਨੇ ਦਮਦਮੀ ਟਕਸਾਲ ਲਿਆ ਕੇ ਬਿਠਾ ਦਿੱਤੀ ਸ੍ਰੀ ਬਾਬਾ ਹਰਨਾਮ ਸਿੰਘ ਧੁੰਮਾ ਜੀ। ਉਹਨਾਂ ਅੱਗੇ ਜਾ ਕੇ ਬੇਨਤੀ ਕਰਤੀ ਵੀ ਸਾਡੇ ਪਿੰਡ ਦੇ ਵਿੱਚ ਲੜਾਈ ਝਗੜਾ ਰਹਿੰਦਾ ਤੇ ਤੁਸੀਂ ਆ ਕੇ ਸਾਡੇ ਡੇਰੇ ਦੀ ਸੇਵਾ ਸੰਭਾਲ ਕਰੋ। ਤਾਂ ਔਰ ਸਾਨੂੰ ਖੁਦ ਨੂੰ ਨਹੀਂ ਪਤਾ ਹੈਗਾ ਵੀ ਉਹ ਕਦੋਂ ਆਏ ਆ, ਕਿੱਦਾਂ ਆਏ ਹੈਗੇ ਆ। ਚਲੋ ਉਸ ਟਾਈਮ ਵੀ ਅਸੀਂ ਪ੍ਰੋਟੈਸਟ ਕੀਤਾ, ਕਾਫੀ ਰੌਲਾ ਰੱਪਾ ਪਾਇਆ, ਪਰ ਨਹੀਂ, ਪੇਸ਼ ਨਹੀਂ ਚੱਲੀ। ਚਲੋ ਜੀ, ਉਹਨਾਂ ਨੇ ਲਿਆ ਕੇ ਬਿਠਾ ਦਿੱਤੇ। ਉਸ ਤੋਂ ਬਾਅਦ ਫਿਰ ਕੋਰਟ ਕਚਹਿਰੀ ਵੱਲ ਨੂੰ ਰੁਖ ਹੋ ਗਿਆ।
ਹੂੰ
ਜਦੋਂ ਕੋਰਟ ਕਚਹਿਰੀ ਵੱਲ ਨੂੰ ਰੁਖ ਹੋ ਗਿਆ, ਕੇਸ ਸਾਡਾ ਲੋਅਰ ਕੋਰਟ ਦੇ ਵਿੱਚ ਵੀ ਚੱਲਦਾ ਸੀਗਾ, ਸੈਸ਼ਨ 'ਚ ਵੀ ਚੱਲਦਾ ਸੀਗਾ। ਸੈਸ਼ਨ ਕੋਰਟ ਜਿਹੜੀ ਆ, ਸੈਸ਼ਨ ਕੋਰਟ ਦੇ ਮਾਨਯੋਗ ਜਿਹੜੇ ਜੱਜ ਸਾਹਿਬ ਪ੍ਰੀਤ ਕੁਮਾਰ ਸ਼ਰਮਾ ਜੀ ਸੀਗੇ, ਉਹਨਾਂ ਨੇ ਰਿਸੀਵਰ ਲਾਤਾ ਸੀਗਾ। ਰਿਸੀਵਰ 50 ਤੋਂ 52 ਕੁ ਦਿਨ ਤੱਕ ਰਿਸੀਵਰ ਤੈਨਾਤ ਕੀਤਾ ਸੀਗਾ।
ਹੂੰ
ਸ਼ਾਂਤੀ ਦਾ ਮਾਹੌਲ ਸੀਗਾ, ਹੁਣ ਵੀ ਸ਼ਾਂਤੀ ਦਾ ਮਾਹੌਲ ਆ, ਕੋਈ ਏਡੀ ਗੱਲ ਨਹੀਂ ਹੈਗੀ। ਤਾਂ ਉਹਨਾਂ ਨੇ, ਜੱਜ ਸਾਹਿਬ ਨੇ ਰਿਸੀਵਰ ਇੱਥੇ ਲਾਤਾ ਸੀਗਾ ਡੇਰਾ ਬਾਬਾ ਜਵਾਹਰ ਦਾਸ ਵਿਖੇ ਕਿ ਅੱਜ ਤੋਂ ਬਾਅਦ ਜੋ ਵੀ ਇੱਥੇ ਕਾਰੋਬਾਰ ਆ ਜਾਂ ਜੋ ਵੀ ਸੇਵਾ ਚੱਲਦੀ ਆ, ਉਹ ਸਾਰੀ ਨਿਗਰਾਨੀ ਰਿਸੀਵਰ ਦੇ ਨਿਗਰਾਨੀ ਹੇਠ ਹੋਊਗੀ।
ਹੂੰ
ਔਰ ਉਸ ਦੌਰਾਨ ਚੱਲਦੇ ਚੱਲਦੇ ਹੀ ਸਿੰਘ ਸਾਹਿਬਾਨਾਂ ਨੇ ਆਪਣੀ ਅਰਜ਼ੀ ਜਿਹੜੀ ਆ ਹਾਈ ਕੋਰਟ ਦੇ ਵਿੱਚ ਪੁੱਟ ਕੀਤੀ।
ਸੰਸਥਾ ਨੇ?
ਹਾਂਜੀ, ਇਸ ਸੰਸਥਾ ਨੇ ਐਪਲੀਕੇਸ਼ਨ ਆਪਣੀ ਪੁੱਟ ਕੀਤੀ। ਉੱਥੇ ਜਦੋਂ ਸੁਣਵਾਈ ਹੋਈ ਆ, ਸੁਣਵਾਈ ਉਹਨਾਂ ਦੇ ਪੱਖ ਵਿੱਚ ਚਲੀ ਗਈ ਸੀ।
ਹੂੰ ਹੂੰ
ਜਦੋਂ ਪੱਖ ਵਿੱਚ ਗਈ ਆ, ਰਿਸੀਵਰ ਹਟਾ ਦਿੱਤਾ ਗਿਆ, ਤਾਂ ਮੁੜ ਕੇ ਉਹਨਾਂ ਨੂੰ ਫਿਰ ਸੇਵਾ ਮਿਲ ਗਈ ਸੀ।
ਹੂੰ
ਹਾਈ ਕੋਰਟ ਦੇ ਜੱਜ ਸਾਹਿਬ ਨੇ ਡਾਇਰੈਕਸ਼ਨ ਦੇ ਦਿੱਤੀ ਵੀ ਚਲੋ ਸੇਵਾ ਜਿਹੜੀ ਆ ਇਹਨਾਂ ਨੂੰ ਸੰਭਾਲੀ ਜਾਵੇ ਫੇਰ ਦੁਬਾਰਾ।
ਹੂੰ
ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਜੀ, ਪਿੰਡ ਦੇ ਵਿੱਚ ਥੋੜਾ ਰੌਲਾ ਰੱਪਾ ਚੱਲ ਪਿਆ। ਪਿੰਡ ਵਾਲਿਆਂ ਨੇ ਫੇਰ ਇਕੱਠ ਕੀਤਾ। ਉਸ ਇਕੱਠ ਦੇ ਵਿੱਚ ਬਹਿ ਕੇ ਤੇ ਮੈਂ ਔਰ ਮੇਰੇ ਅਰਵਿੰਦ ਭਾਜੀ, ਇੱਕ ਸਾਡੇ ਸਾਹਿਬ ਸਿੰਘ ਹੁਣੀ ਸੀ ਨਾਲ ਸੀਗੇ ਸਾਡੇ, ਉਹ ਇਸ ਟਾਈਮ ਦੁਨੀਆ ਤੋਂ ਚਲੇ ਗਏ ਆ, ਸਵਰਗਵਾਸ ਹੋ ਗਿਆ ਉਹਨਾਂ ਦਾ।
ਹੂੰ ਹੂੰ
ਔਰ ਅਸੀਂ ਤਿੰਨੋਂ ਜਣੇ ਖੜੇ ਹੋਏ ਆ ਔਰ ਆਪਾਂ ਬੇਨਤੀ ਕਰਤੀ ਸੀ ਹੱਥ ਜੋੜ ਕੇ ਪਿੰਡ ਦੇ ਸੰਗਤ ਦੇ ਮੂਹਰੇ ਵੀ ਸੁਪਰੀਮ ਕੋਰਟ ਅਸੀਂ ਜਾਵਾਂਗੇ।
ਹੂੰ
ਔਰ ਅਸੀਂ ਸੁਪਰੀਮ ਕੋਰਟ ਗਏ ਆ ਔਰ ਬਾਬਾ ਜੀ ਦੇ ਅੱਗੇ ਅਰਦਾਸ ਕਰਕੇ ਤੁਰ ਪਏ ਆ। ਬਾਬਾ ਜਵਾਹਰ ਦਾਸ ਜੀ ਦੀ ਕਿਰਪਾ ਦੇ ਨਾਲ ਹੀ ਅੱਜ ਸਾਰਾ ਕੁਝ ਹੋ ਰਿਹਾ।
ਹੂੰ
ਚਲੋ ਅਸੀਂ ਸੁਪਰੀਮ ਕੋਰਟ ਗਏ ਆ, ਸੁਪਰੀਮ ਕੋਰਟ ਸਾਡੀ ਸੁਣਵਾਈ ਹੋਈ ਆ ਜੀ, ਸਾਡੇ ਹੱਕ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਆਇਆ। ਸੁਪਰੀਮ ਕੋਰਟ, ਮਾਨਯੋਗ ਜਿਹੜੀ ਸੁਪਰੀਮ ਕੋਰਟ ਆ, ਉਹਨਾਂ ਨੇ ਡਾਇਰੈਕਸ਼ਨ ਦੇ ਦਿੱਤੀ ਮਾਨਯੋਗ ਲੋਅਰ ਕੋਰਟ ਨੂੰ।
ਹੂੰ
ਔਰ ਮਾਨਯੋਗ ਲੋਅਰ ਕੋਰਟ ਨੂੰ ਡਾਇਰੈਕਸ਼ਨ ਇਹ ਦੇ ਦਿੱਤੀ ਕਿ 6 ਮਹੀਨਿਆਂ ਦੇ ਅੰਦਰ ਅੰਦਰ ਇਹ ਕੇਸ ਦੀ ਸੁਣਵਾਈ ਕਰਕੇ ਕੇਸ ਨੂੰ ਬੰਦ ਕੀਤਾ ਜਾਵੇ।
ਹੂੰ
ਸੋ ਚਲੋ ਉਹ ਫਿਰ ਜਿਹੜੀ ਸੁਣਵਾਈ ਹੌਲੀ ਚੱਲਦੀ ਸੀ, ਉਹ ਥੋੜ੍ਹਾ ਜਿਹਾ ਤੇਜ਼ ਹੋ ਗਈ।
ਹੂੰ
ਤਾਂ ਚਲੋ ਸਾਡਾ ਜਿਹੜੀ ਕਹਿਣ ਦਾ ਮਤਲਬ 17 ਜੁਲਾਈ ਨੂੰ ਸਾਡੇ ਸੁਪਰੀਮ ਕੋਰਟ ਦੇ ਹੁਕਮ ਦੇ ਮੁਤਾਬਕ ਉਹ 17 ਜੁਲਾਈ ਨੂੰ ਦਿਨ ਪੂਰਾ ਹੁੰਦਾ ਸੀਗਾ।
ਹੂੰ ਹੂੰ
ਉਸੇ ਦਿਨ ਹੀ ਮਾਣਯੋਗ ਲੋਅਰ ਕੋਰਟ, ਮਾਣਯੋਗ ਮਹਿਕ ਸੱਭਰਵਾਲ ਜੱਜ ਸਾਹਿਬ ਜਿਹੜੇ ਆ, ਉਹਨਾਂ ਨੇ ਜੋ ਕੇਸ ਆਪਣੇ ਦਮਦਮੀ ਟਕਸਾਲ ਵਾਲੇ ਸਿੰਘਾਂ ਨੇ ਲਾਇਆ ਸੀ ਕਿ ਸਾਨੂੰ ਇਹ ਸੇਵਾ ਪੱਕੀ ਦੇ ਦਿਓ ਡੇਰੇ ਦੀ, ਪਰਮਾਨੈਂਟ ਸੇਵਾ ਲੈਣ ਵਾਸਤੇ ਉਹਨਾਂ ਨੇ ਕੇਸ ਲਾਇਆ ਸੀਗਾ।
ਹੂੰ ਹੂੰ
ਔਰ ਉਹ ਕੇਸ ਜਿਹੜਾ ਉਹਨਾਂ ਦਾ ਡਿਸਮਿਸ ਕਰ ਦਿੱਤਾ ਜੱਜ ਸਾਹਿਬ ਨੇ। ਔਰ ਜੱਜ ਸਾਹਿਬ ਨੇ ਇਹੀ ਕਿਹਾ ਵੀ ਇਹ ਜਿਹੜੀ ਹੁਣ ਸੇਵਾ ਆ, ਇਹ ਪਿੰਡ ਵਾਲੇ ਹੀ ਕਰਨਗੇ।
ਕੰਨ
ਔਰ ਸਾਨੂੰ ਅਸੀਂ ਕੇਸ, ਉਹ ਕੇਸ ਦੇ ਸਾਡੇ ਉਸ ਮੋਰਚੇ ਵਿੱਚ ਫਤਿਹ ਹੋਈ ਆ ਔਰ ਇਹਨਾਂ ਦਾ ਕੇਸ ਜਿਹੜਾ ਉਹ ਡਿਸਮਿਸ ਹੋਇਆ ਹੈਗਾ ਜਿਹੜਾ ਲਾਇਆ ਸੀ ਇਹਨਾਂ ਨੇ।
ਹੂੰ
ਔਰ ਅੱਗੇ ਤੋਂ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਲਾਅ ਐਂਡ ਆਰਡਰ ਦਾ ਅਸੀਂ ਹੁਕਮ ਦੀ ਪਾਲਣਾ ਕਰਦੇ ਹਾਂ। ਹੁਣ ਸਾਨੂੰ ਅਗਲਾ ਹੁਕਮ ਜਿਹੜਾ ਵੀ ਆਊਗਾ, ਅਸੀਂ ਉਹ ਮੰਨਾਂਗੇ। ਔਰ ਅਸੀਂ ਤਾਂ ਦੇਖੋ ਜੀ, ਅਸੀਂ ਵੀ ਐਸੀ ਕੋਈ ਗੱਲ ਨਹੀਂ ਹੈ ਕਿ ਸਾਡਾ ਕੋਈ ਜਿਹੜੇ ਅੰਦਰ ਸਿੰਘ ਸਾਹਿਬਾਨ ਆ, ਸਾਡਾ ਉਹਨਾਂ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ ਹੈਗਾ। ਠੀਕ ਆ, ਉਹਨਾਂ ਨੂੰ ਪਿੰਡ ਦੇ ਆ ਕੁਝ ਪਤਵੰਤੇ ਸੱਜਣਾਂ ਨੇ, ਮੋਹਤਬਾਰਾਂ ਨੇ ਚੁੱਪਚਾਪ ਲਿਆ ਕੇ ਬਿਠਾਇਆ। ਤਾਂ ਇਹਦੇ ਬਾਰੇ ਸਾਨੂੰ ਕਈ ਸਵਾਲ ਕਰਦੇ ਆ। ਉਹ ਤਾਂ ਕਹਿ ਹੀ ਰਹੇ ਵੀ ਪਿੰਡ 'ਚ ਇਕੱਠ ਕਰਕੇ ਸਾਰਿਆਂ ਦੀ ਸਹਿਮਤੀ ਨਾਲ ਬਿਠਾਇਆ, ਪਰ ਨਹੀਂ, ਪਿੰਡ 'ਚ ਕੋਈ ਇਕੱਠ ਨਹੀਂ ਹੋਇਆ ਸੀ ਉਸ ਟਾਈਮ, ਕੋਈ ਇਜਲਾਸ ਨਹੀਂ ਹੋਇਆ ਸੀ। ਸਿਰਫ ਇਹ ਦੋ ਚੋਂ ਬੰਦਿਆਂ ਨੇ ਲਿਆ ਕੇ ਜਾਣੀ ਬਿਠਾਤੇ ਸੀਗੇ ਔਰ ਲਿਖ ਕੇ ਦਿੱਤਾ ਸੀ ਉਹਨਾਂ ਨੂੰ ਵੀ ਅੱਜ ਤੋਂ ਬਾਅਦ ਸੇਵਾ ਜਿਹੜੀ ਆ ਤੁਸੀਂ ਸੰਭਾਲਣੀ ਆ। ਸੋ ਬਾਬਾ ਜਵਾਹਰ ਦਾਸ ਜੀ ਦੀ ਬੜੀ ਕਿਰਪਾ ਹੋਈ ਆ, ਬੜੀ ਸਟਰਗਲ ਕੀਤੀ ਆ ਅਸੀਂ। ਜਿਉਂ ਅਸੀਂ ਸੁਪਰੀਮ ਕੋਰਟ ਤੋਂ ਤੁਰੇ ਆ, ਫਿਰ ਇੱਥੇ ਆਏ ਆ, ਇੱਥੇ ਵੀ ਬਾਬਾ ਜਵਾਹਰ ਦਾਸ ਜੀ ਦੀ ਕਿਰਪਾ ਦੇ ਨਾਲ ਇਹ ਜਿਹੜਾ ਕੇਸ ਆ ਨਿਹੰਗ ਸਿੰਘਾਂ ਨੇ ਲਾਇਆ ਸੀਗਾ, ਉਹ ਬਿਲਕੁਲ ਹੀ ਖਾਰਜ ਕਰਤਾ, ਰਿਜੈਕਟ ਕਰ ਦਿੱਤਾ ਉਸ ਕੇਸ ਨੂੰ। ਇਹੀ ਫੈਸਲਾ ਪਿੰਡ ਦੇ ਪੱਖ 'ਚ ਚਲਾ ਗਿਆ ਆ। ਹੁਣ ਅਗਲਾ ਕੀ ਹੁਕਮ ਆਉਂਦਾ ਆ, ਉਹਦੇ ਮੁਤਾਬਕ ਫਿਰ ਅਸੀਂ ਅੱਗੇ ਚੱਲਾਂਗੇ।
ਅਗਲਾ ਜਿਹੜਾ ਹੁਕਮ ਆ, ਜਿਹੜਾ ਕੱਲ੍ਹ ਹੁਕਮ ਆ ਗਿਆ ਜੱਜ ਸਾਹਿਬ ਦਾ, ਜਿਹੜਾ ਅਗਲਾ ਹੁਕਮ ਹੈ ਉਹਦੇ ਸੰਬੰਧ ਵਿੱਚ ਤੁਸੀਂ ਹੁਣ ਕੀ ਕਰੋਗੇ? ਡੀਸੀ ਸਾਹਿਬ ਕੋਲ ਜਾਓਗੇ ਕਿ ਜਾਂ ਫਿਰ ਕੋਰਟ ਜਾਓਗੇ?
ਦੇਖੋ ਜੀ, ਜਦੋਂ ਕਹਿੰਦੇ ਹੁੰਦੇ ਆ ਵੀ ਕਾਨੂੰਨ ਹੈਗਾ ਆ, ਕਾਨੂੰਨ ਹਰ ਇੱਕ ਬੰਦੇ ਲਈ ਬਣਿਆ ਹੋਇਆ, ਅਸੀਂ ਆਪਣਾ ਜਾਵਾਂਗੇ।
ਉਹਨਾਂ ਨੂੰ ਕੀ
ਸਾਡੇ ਜਿਹੜੇ ਮਾਨਯੋਗ BK Singh ਸਾਹਿਬ ਆ, ਸਾਡੇ ਵਕੀਲ ਆ, ਅਸੀਂ ਉਹਨਾਂ ਨੂੰ ਫੋਲੋ ਕਰੀਦਾ ਆ। ਜਿੱਦਾਂ ਉਹ ਸਾਨੂੰ ਕਹਿਣਗੇ, ਅਸੀਂ ਉਸ ਹਿਸਾਬ ਨਾਲ ਹੀ ਚੱਲਾਂਗੇ।
ਹੂੰ।
ਬਾਕੀ ਸਾਡੇ ਵੱਲੋਂ ਕੋਈ ਇੱਦਾਂ ਦਾ ਨਹੀਂ ਹੈਗਾ ਕਿ ਉੱਥੇ ਜਾ ਕੇ ਕੋਈ ਸ਼ਰਾਰਤਬਾਜ਼ੀ ਜਾਂ ਹੁੱਲੜਬਾਜ਼ੀ ਜਾਂ ਸ਼ੋਰ ਸ਼ਰਾਬਾ ਕਰਨ ਦਾ ਸਾਡਾ ਬਿਲਕੁਲ ਸਾਡੇ ਮਨ 'ਚ ਹੈ ਨਹੀਂਗਾ। ਤਾਂ ਬਾਬਾ ਜੀ ਕਿਰਪਾ ਕਰਨ, ਬਸ ਸਾਨੂੰ ਇਹ ਜਿਹੜੀ ਸੇਵਾ ਆ ਪਿੰਡ ਨੂੰ ਮਿਲ ਜਾਵੇ, ਇਹੀ ਸਾਡੀ ਹੈ।
ਪਿੰਡ ਵਾਸੀਆਂ ਤੇ ਸੰਗਤ ਜਿਹੜੀ ਤੁਹਾਡੀ ਵਾਰਡ ਤੇ ਸੰਗਤ ਹੈ ਬਾਬਾ ਜੀ, ਹੋਰ ਸੰਗਤ ਬਹੁਤ ਜ਼ਿਆਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਸੁਨੇਹਾ ਦੇਣਾ?
ਹਾਂਜੀ ਹਾਂਜੀ, ਦੇਖੋ ਜੀ, ਜਿਹੜੀ ਇਲਾਕੇ ਦੀ ਸੰਗਤ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਆ, ਹਰ ਇੱਕ ਪਿੰਡ ਨੇ ਸਾਡਾ ਸਾਥ ਦਿੱਤਾ।
ਹੂੰ।
ਤਕਰੀਬਨ ਵੀ ਸੂਸਾਂ ਦੇ ਆਲੇ ਦੁਆਲੇ ਜਿਹੜੇ 10, 15, 20 ਪਿੰਡ ਆ, ਉਹਨਾਂ ਪਿੰਡਾਂ ਦੇ ਸੱਜਣਾ ਨੇ ਸਾਡੀ ਬਹੁਤ ਹੈਲਪ ਕੀਤੀ ਆ, ਹਰ ਪਾਸਿਓਂ ਸਾਡੀ ਹੈਲਪ ਕੀਤੀ ਆ।
ਹਾਂਜੀ।
ਉਹਨਾਂ ਸਾਰਿਆਂ ਦਾ ਮੈਂ ਤੁਹਾਡੇ ਮਾਧਿਅਮ ਰਾਹੀਂ ਹੱਥ ਜੋੜ ਕੇ ਧੰਨਵਾਦ ਕਰਦਾ ਆ ਔਰ ਪ੍ਰਮਾਤਮਾ ਬਾਬਾ ਜਵਾਹਰ ਦਾਸ ਉਹਨਾਂ ਦੀ ਵੀ ਮਿਹਰ ਭਰਿਆ ਹੱਥ ਰੱਖੇ ਔਰ ਸਾਡੀ ਇਹੀ ਬੇਨਤੀ ਹੈ ਕਿ ਜਿਹੜੀ ਸੇਵਾ ਆ ਉਹ ਪਿੰਡ ਨੂੰ ਹੀ ਦੁਬਾਰੇ ਮਿਲੇ।
ਸਰਪੰਚ ਭਾਜੀ ਦੱਸੋ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਪਰਮਾਤਮਾ ਕਰਦਾ ਉਹ ਵਧੀਆ ਹੀ ਕਰਦਾ।
ਹਾਂਜੀ। ਹੂੰ।
ਤੇ ਚਲੋ ਕੋਈ ਗੱਲ ਨਹੀਂ, ਜੇ ਆਏ ਸੀਗੇ ਉਹ ਵੀ ਸੇਵਾ, ਉਹਨੇ ਵੀ ਸੇਵਾ ਕੀਤੀ ਆ।
ਹੂੰ।
ਤੇ ਚਲੋ ਉਹਨਾਂ ਦੇ ਹੁਣ ਜੇ ਉਹਨੇ ਕੇਸ ਲਾਇਆ ਸੀਗਾ ਤੇ ਅਸੀਂ ਕੇਸ ਵੀ ਨਹੀਂ ਲਾਇਆ, ਉਹਨਾਂ ਨੇ ਲਾਇਆ, ਤੇ ਚਲੋ ਉਹਨਾਂ ਦੀ ਐਪਲੀਕੇਸ਼ਨ ਜਿਹੜੀ ਡਿਸਮਿਸ ਕਰਤੀ। ਤਾਂ ਹੁਣ ਅੱਗੇ ਜੋ ਕੋਰਟ ਦਾ ਗਾਹਾਂ ਪ੍ਰੋਸੀਜਰ ਹੋਊਗਾ, ਉਸ ਮੁਤਾਬਕ ਫੈਸਲਾ ਲਿਆ ਜਾਊਗਾ।
ਇੱਕ ਲਾਸਟ ਸਵਾਲ ਹੈ ਜੀ ਕਿ ਜਿੱਦਾਂ ਤੁਹਾਡਾ ਫੈਸਲਾ ਆਇਆ ਕੱਲ੍ਹ, ਲੋਕਾਂ ਨੇ ਸੁਣਿਆ, ਪਿੰਡ ਵਾਸੀਆਂ ਨੇ, ਇਹ ਫੈਸਲਾ ਜੱਜ ਸਾਹਿਬ ਦਾ ਆਇਆ, ਤੁਸੀਂ ਪਿੰਡ ਜਾ ਕੇ ਦੱਸਿਆ ਜਾਂ ਉਹਨਾਂ ਨੂੰ ਪਤਾ ਲੱਗਾ, ਪਿੰਡ ਵਾਸੀ ਇਸ ਸੰਬੰਧ 'ਚ ਕੀ ਮੈਸੇਜ ਦਿੰਦੇ ਆ?
ਹਾਂਜੀ। ਪਿੰਡ ਵਾਸੀਆਂ ਦਾ ਮੈਸੇਜ ਇਹੀ ਹੈ ਕਿ ਹੁਣ ਬਾਬਾ ਜੀ ਦੀ ਕਿਰਪਾ ਹੋ ਗਈ ਹੈ ਔਰ ਜੱਜ ਸਾਹਿਬ ਦੇ ਇਹੀ ਉਹਨਾਂ ਦੇ ਆਰਡਰਾਂ 'ਚ ਲਿਖਤੀ 'ਚ ਆ ਵੀ ਜਿਹੜੀ ਸੇਵਾ ਆ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੀ ਜਿਹੜੀ ਡੇਰੇ ਦੀ ਸੇਵਾ ਹੈ, ਉਹ ਪਿੰਡ ਵਾਲੇ ਹੀ ਵਾਸੀ ਕਰਨ, ਕਿਉਂਕਿ ਬਾਬਾ ਜੀ 1919 ਵਿੱਚ ਬਾਬਾ ਜੀ ਚੋਲਾ ਛੱਡ ਗਏ ਸੀ। ਤਾਂ ਉਹਦੇ ਵਿੱਚ ਉਸ ਤੋਂ ਬਾਅਦ ਫਿਰ ਪਿੰਡ ਦੀ ਹੀ ਪੰਚਾਇਤਾਂ ਆਈ ਜਾਂਦੀਆਂ, ਪੰਚਾਇਤਾਂ ਜਾਈ ਜਾਂਦੀਆਂ ਔਰ ਪੰਚਾਇਤਾਂ ਹੀ ਮੋਹਰੇ ਆਪਣੇ ਜਿਹੜੇ ਬੰਦੇ ਨੋਮੀਨੇਟ ਕਰਦੀਆਂ ਆ 32 ਮੈਂਬਰੀ ਕਮੇਟੀ। ਉਹੀ 32 ਮੈਂਬਰੀ ਜਿਹੜੀ ਕਮੇਟੀ ਆ, ਉਹੀ ਡੇਰੇ ਨੂੰ ਚਲਾਉਂਦੀ ਆ। ਪਰ ਹੁਣ ਬੜੇ ਲੰਬੇ ਸਮੇਂ ਤੋਂ ਜਿਹੜਾ ਇੱਕ ਘਮਸਾਨ ਪਿਆ ਸੀਗਾ, ਉਹ ਬਾਬਾ ਜੀ ਨੇ ਸਾਡਾ ਕਿਰਪਾ ਕੀਤੀ ਆ, ਮਿਹਰ ਕੀਤੀ ਆ। ਅਸੀਂ ਤਾਂ ਹੁਣ ਇਹੀ ਕਵਾਂਗੇ ਵੀ ਹੁਣ ਜੇ ਉਸ ਡੇਰੇ ਦੇ ਵਿੱਚ ਬੰਦੇ ਸੂਝਵਾਨ ਹੋਣ, ਵਧੀਆ ਹੋਣ, ਬਸ ਜਿਹੜਾ ਗਾਂਹ ਤੋਂ ਕੋਈ ਇਹੋ ਜਿਹਾ ਕੋਈ ਕਦਮ ਨਾ ਚੱਕਣ ਕਿ ਜਿਹਦੇ ਨਾਲ ਸਾਡੇ ਪਿੰਡ ਦਾ ਵੀ ਬਹੁਤ ਨੁਕਸਾਨ ਹੋਇਆ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਲਾਸ ਵਿੱਚ ਹੋਇਆ, ਚਲਾ ਗਿਆ ਪਿੰਡ। ਸੋ ਬੇਨਤੀ ਹੈ ਜੀ, ਅਸੀਂ ਤਾਂ ਸਿੰਘ ਸਾਹਿਬਾਨਾਂ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਕੋਰਟ ਦੇ ਹੁਕਮ ਦੀ ਪਾਲਣਾ ਕਰੋ, ਇਹ ਸੇਵਾ ਸਾਨੂੰ ਦੇ ਦਿਓ ਔਰ ਜੇ ਕੋਈ ਸਾਡੇ ਤੋਂ ਪਿੰਡ ਵਾਸੀਆਂ ਤੋਂ ਕੋਈ ਚਲੋ ਕੋਈ ਭੁੱਲ ਚੁੱਕ ਹੋਈ ਹੈ ਤਾਂ ਉਹਨੂੰ ਮਾਫ ਕਰੋ।
ਇਹ ਸਨ ਜੀ ਨਰਿੰਦਰ ਸਿੰਘ ਜੀ ਤੇ ਅਰਵਿੰਦ ਸਿੰਘ ਜੀ। ਧੰਨਵਾਦ ਜੀ। ਮੈਂ ਬਾਬਾ ਸਰਜੀਤ ਸਿੰਘ ਭੋਗ।
ਹੈਲੋ,
ਹੈਲੋ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਸਿੰਘ ਜੀ ਬੋਲਦੇ ਜੀ, ਸੂਸਾ ਵਾਲੇ ਡੇਰੇ ਦੇ ਜੀ?
ਹਾਂਜੀ ਹਾਂਜੀ, ਬੋਲ ਰਹੇ ਮਹਾਰਾਜ ਜੀ।
ਹਾਂਜੀ, ਇੱਕ ਵਾਰੀ ਤੁਹਾਡੇ ਨਾਲ ਮੇਰੀ ਹੋਈ ਸੀ ਮੁਲਾਕਾਤ ਜੀ। ਬਾਬਾ ਸਰਜੀਤ ਸਿੰਘ ਬੋਲਦਾ ਪ੍ਰੈਸ ਤੋਂ, ਮੈਂ ਸੀਨੀਅਰ ਪੱਤਰਕਾਰ ਭੋਗਪੁਰ।
ਹਾਂਜੀ ਮਹਾਰਾਜ ਜੀ।
ਹਾਂ, ਹੋਰ ਸੁਣਾਓ, ਪਹਿਲਾਂ ਪਰਿਵਾਰ ਦੱਸੋ ਸਰ।
ਹਾਂ, ਵਧੀਆ, ਕਿਰਪਾ ਕਿਰਪਾ ਜੀ।
ਅੱਛਾ ਬਾਬਾ ਜੀ, ਇੱਕ ਨਾ ਫੈਸਲਾ ਆਇਆ ਕੋਈ ਜਿਹੜਾ ਚੱਲਦਾ ਸੀ ਸੂਸਾ ਵਾਲਾ, ਸੇਵਾ ਤੁਹਾਡੀ ਚੱਲਦੀ ਇੱਥੇ ਅੰਦਰ, ਉਹਦਾ ਕੋਈ ਇੱਕ ਹੁਸ਼ਿਆਰਪੁਰ ਕੋਰਟ 'ਚੋਂ ਫੈਸਲਾ ਆਇਆ, ਉਹਦੇ ਸੰਬੰਧ 'ਚ ਕੋਈ ਕਹਿਣਾ ਚਾਹੁੰਦੇ ਤੁਸੀਂ?
ਹਾਂ ਹਾਂਜੀ। ਨਹੀਂ, ਉਹਦੇ ਵਿੱਚ ਆਪਾਂ ਕੀ ਕਹਿਣਾ ਆ, ਆਪਾਂ ਤੇ ਇੰਨਾ ਹੀ ਆ ਵੀ ਚਲੋ ਕੋਰਟ ਦਾ ਫੈਸਲਾ ਜੋ ਵੀ ਹੈਗਾ ਆ, ਉਹ ਆਇਆ ਫੈਸਲਾ, ਪਰ ਉਹ ਫੈਸਲਾ ਲੋਅਰ ਕੋਰਟ ਨੇ ਦਿੱਤਾ ਹੋਇਆ, ਅੱਗੇ ਆਪਾਂ ਸੈਸ਼ਨ ਤੇ ਅਪੀਲ ਕਰ ਲਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਆ, ਜੋ ਕੋਰਟ ਦੀ ਪ੍ਰੋਸੀਡਿੰਗ ਹੈ, ਆਪਾਂ ਨਾ ਕੋਈ ਉਰਾ ਪਰਾ ਜਾਣਾ ਨਾ ਕੁਝ।
ਹਾਂਜੀ।
ਉਹਦੇ ਅੱਗੇ ਹਜੇ ਆਰਡਰ ਨਹੀਂ ਮਿਲੇ।
ਹਾਂਜੀ ਹਾਂਜੀ। ਹਾਂਜੀ।
ਆਰਡਰ ਮਿਲਣਗੇ ਹਜੇ, ਆਰਡਰਾਂ ਦੇ ਵਿੱਚ ਕੀ ਕੁਝ ਲਿਖਿਆ ਹਜੇ ਉਹ ਵੀ ਹਜੇ ਵੇਖਣ ਵਾਲੀ ਗੱਲ ਆ ਕਿ ਕੀ ਕਿਹਦੇ ਹੱਕ ਦੇ ਵਿੱਚ ਆ, ਕਿਹਦੇ ਫੇਵਰ ਦੇ ਵਿੱਚ ਆ।
ਹਾਂਜੀ ਹਾਂਜੀ ਬਾਬਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਹਜੇ ਤੇ ਅਪੀਲ ਜਿਹੜੀ ਆ ਉਹ ਕੁਝ ਬੰਦਿਆਂ ਦੇ ਉੱਤੇ ਸੀਗੀ, ਨਾ ਪਿੰਡ ਦੇ ਪੰਚਾਇਤ ਦੇ ਉਲਟ ਸੀ, ਨਾ ਕਿਸੇ ਕਿਸੇ ਹੋਰ ਦੇ ਉੱਤੇ ਆਪਾਂ ਕੇਸ ਕੀਤਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕੁਛ 21 ਬੰਦੇ ਸਨ, ਉਹਨਾਂ ਉੱਤੇ ਆਪਾਂ ਅਪੀਲ ਕੀਤੀ ਸੀ।
ਹਾਂਜੀ ਹਾਂਜੀ। ਠੀਕ ਹੈ ਬਾਬਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੋਰਟ ਨੇ ਜੋ ਫੈਸਲਾ ਦੇਣਾ ਆ, ਉਹ ਜਿਹੜੀ ਇਹ ਗੱਲ ਆ ਵੀ ਕੋਰਟ ਨੇ ਫੈਸਲਾ ਦਿੱਤਾ ਆ ਵੀ ਆਪਣਾ
ਹਾਂਜੀ।
ਹਾਂਜੀ।
ਵੀ ਡੇਰਾ ਖਾਲੀ ਕਰ ਦਿਓ, ਇਹੋ ਜਿਹਾ ਕੋਈ ਫੈਸਲਾ ਨਹੀਂ ਹੈਗਾ।
ਠੀਕ ਹੈ ਜੀ।
ਇਹੋ ਜਿਹੀ ਕੋਈ ਜੱਜਮੈਂਟ ਨਹੀਂ ਹੈਗੀ।
ਬਾਬਾ ਜੀ, ਵੈਸੇ ਇਹ ਹਵਾ ਤੇ ਇਹੀ ਉੜੀ ਆ ਵੀ ਉਹ ਕੋਰਟ ਦਾ ਇਹ ਆਰਡਰ ਆਇਆ ਜੀ, ਡੇਰਾ ਖਾਲੀ ਕਰ ਦਿਓ, ਇਹ ਹੁਕਮ ਹੋਇਆ।
ਨਹੀਂ ਨਹੀਂ ਨਹੀਂ, ਇਹ ਤਾਂ ਕੋਰਟ ਦਾ ਆਰਡਰ ਇਦਾਂ ਨਹੀਂ ਹੋ ਸਕਦਾ। ਪੋਜੈਸ਼ਨ ਵਾਸਤੇ ਇੱਕ ਵੱਖਰੇ ਤੋਂ ਕੇਸ ਪਾਉਣਾ ਪੈਂਦਾ। ਤੁਸੀਂ ਜਿਹਨੂੰ ਮਰਜ਼ੀ ਪੁੱਛ ਲਿਓ।
ਠੀਕ ਆ ਬਾਬਾ ਜੀ।
ਕੋਰਟ ਕਦੀ ਵੀ ਇਦਾਂ ਆਰਡਰ ਨਹੀਂ ਦੇ ਸਕਦੀ।
ਹਾਂਜੀ ਹਾਂਜੀ।
ਉਹ ਵੱਖਰੇ ਕੇਸਾਂ ਦੇ ਵਿੱਚ ਸਭ ਕੁਝ ਵੱਖਰੇ ਤਰੀਕੇ ਨਾਲ ਚੱਲਦਾ ਹੁੰਦਾ।
ਹਾਂਜੀ।
ਇਦਾਂ ਨਹੀਂ ਹੈਗਾ ਵੀ ਆਪਾਂ ਕੱਲ ਨੂੰ ਕਹਿ ਦੇ ਬੰਦਾ ਵੀ।
ਠੀਕ ਆ ਬਾਬਾ ਜੀ। ਬਾਬਾ ਜੀ, ਇਹ ਤੁਸੀਂ ਕੀਤੀ ਸੀ ਪਟੀਸ਼ਨ, ਤੁਸੀਂ ਪਾਈ ਸੀ ਮੇਰਾ ਇਹ ਕੋਰਟ 'ਚ?
ਹਾਂਜੀ, ਅਸੀਂ ਪਾਈ।
ਹਾਂ, ਤੁਸੀਂ ਪਾਈ। ਠੀਕ ਆ ਬਾਬਾ ਜੀ, ਬਹੁਤ ਧੰਨਵਾਦ ਜੀ, ਤੁਹਾਡਾ ਸਮਾਂ ਕੱਢਿਆ ਜੀ, ਬਹੁਤ ਹੀ ਧੰਨਵਾਦ ਜੀ।